ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਸ਼ਹਿਰ ਫਰੀਦਕੋਟ ਦੇ ਵਿੱਚ, ਤੇ ਫਰੀਦਕੋਟ ਸ਼ਹਿਰ ਦੇ ਵਿੱਚ ਤੇ ਬਾਬੇ ਫਰੀਦ ਦੀ ਵਸਾਇਆ ਹੋਇਆ ਨਗਰ ਆ ਮਿੱਤਰੋ। ਫਰੀਦਕੋਟ ਦੇ ਲੋਕਾਂ ਨੂੰ ਇੱਕ ਬਹੁਤ ਵੱਡਾ ਫਕਰ ਆ ਕਿ ਬਾਬੇ ਫਰੀਦ ਦੀ ਧਰਤੀ ਦੇ ਉੱਤੇ ਇਹ ਰਹਿੰਦੇ ਆ, ਤੇ ਮੈਂ ਇਸ ਨਗਰ ਨੂੰ, ਇਸ ਇਲਾਕੇ ਨੂੰ ਸਜਦਾ ਕਰਦਾ ਹੁੰਨਾ ਕਿਉਂਕਿ ਇੱਕ ਪਵਿੱਤਰ ਧਰਤੀ ਆ ਮਿੱਤਰੋ। ਤੇ ਪਵਿੱਤਰ ਜਗ੍ਹਾ ਦੇ ਉੱਤੋਂ ਇੱਕ ਕਲੋਨੀ ਦੇ ਵਿੱਚ ਇਸ ਟਾਈਮ ਮੈਂ ਮੌਜੂਦ ਆ ਮਿੱਤਰੋ, ਤੇ ਉਹ ਕਲੋਨੀ ਵੀ ਬਾਬਾ ਫਰੀਦ ਦੇ ਨਾਂ ਤੇ ਬਣੀ ਹੋਈ, ਬਾਬਾ ਫਰੀਦ ਐਵਨਿਊਜ਼ ਕਲੋਨੀ ਦੇ ਨਾਂ ਦੇ ਵਿੱਚ ਮੌਜੂਦ ਆ। ਇੱਕ ਮੈਂਹ ਵਿਕਾਊ ਆ ਜੋ ਕਿ ਪਿਛਲੇ ਸਮੇਂ ਵਿੱਚ ਬਾਈ ਹੁਣਾਂ ਨੇ ਹਰਿਆਣੇ ਦੇ ਵਿੱਚੋਂ ਤੋਕੜ ਗੱਭਣ ਇਹ ਖਰੀਦ ਕੇ ਲਿਆਂਦੀ, ਚੰਗੇ ਦੁੱਧ ਦਾ ਇਹਦਾ ਰਿਕਾਰਡ ਦੱਸਿਆ। ਹੁਣ ਇਹ ਬਿਲਕੁਲ ਤਾਜ਼ੀ ਸੂਈ ਆ ਮਿੱਤਰੋ, ਵੱਡੀ ਵੁੱਡੀ ਤੇ ਵੇਲ ਬਾਡੀ ਦੀ ਉੱਚੀ ਲੰਮੀ ਮੈਂਹ ਪੂਰੀ ਜ਼ਬਰਦਸਤ ਆ। ਆਓ ਕਰਦੇ ਹਾਂ ਗੱਲਬਾਤ ਆਪਾਂ ਬਾਈ ਹੁਣਾਂ ਨਾਲ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ ਆ ਜੀ?
ਸਤਿ ਸ੍ਰੀ ਅਕਾਲ ਜੀ ਬਾਈ ਸਾਹਿਬ। ਵਧੀਆ ਜੀ, ਵਧੀਆ, ਬਹੁਤ ਸਾਰੇ ਵਧੀਆ ਜੀ ਪਰਮਾਤਮਾ।
ਸਿਹਤਾਂ ਤੇ ਪਰਿਵਾਰ ਸੁਣਾਓ ਆਪਣਾ। ਅੱਛਾ, ਇੱਕ ਵਾਰੀ ਆਪਣੀ ਕਲੋਨੀ ਦਾ ਨਾਮ ਦੱਸ ਦਈਏ ਜੀ।
ਇਹ ਬਾਬਾ ਫਰੀਦ ਐਵਨਿਊ ਕਲੋਨੀ, ਚਹਿਲ ਰੋਡ, ਫਰੀਦਕੋਟ।
ਜੀ ਠੀਕ, ਚਹਿਲ ਰੋਡ ਫਰੀਦਕੋਟ,
ਹਾਂਜੀ, ਨੇੜੇ ਬਾਬਾ ਬੰਦਾ ਸਿੰਘ ਬਹਾਦਰ ਚੌਂਕ ਚੌਂਕ ਹਾਂਜੀ।
ਬਾਬਾ ਬੰਦਾ ਸਿੰਘ ਬਹਾਦਰ ਚੌਂਕ। ਅੱਛਾ ਬਾਈ, ਨਾਮ ਆਪਣਾ ਕੀ ਹੈ ਜੀ?
ਕਰਮਜੀਤ ਸਿੰਘ ਆ ਜੀ।
ਕਰਮਜੀਤ ਸਿੰਘ।
ਹਾਂਜੀ, ਹਾਂ,
ਕਰਮਜੀਤ ਸਿੰਘ ਬਾਈ, ਪੇਸ਼ੇ ਵੱਲੋਂ ਕੀ ਕਰਦੇ ਆਪਾਂ?
ਮੈਂ ਪੁਲਿਸ ਮੁਲਾਜ਼ਮ ਹਾਂ ਜੀ। ਤੇ ਨਹੀਂ, ਹੁਣ ਮੈਂ ਰਿਟਾਇਰਮੈਂਟ ਲੈ ਲਈ।
ਇੱਥੇ ਡਿਊਟੀ ਲੋਕਲ ਹੀ ਹੈ? ਹੁਣ ਮੈਂ ਰਿਟਾਇਰਮੈਂਟ ਹੋ। ਕਿੰਨੇ ਸਾਲ ਚ ਹੋ ਗਈ ਰਿਟਾਇਰਮੈਂਟ ਫਿਰ?
ਹਾਂਜੀ, ਮੇਰੀ ਆ ਇੱਕੀ 'ਚ ਹੋਈ ਜੀ।
ਇੱਕੀ ਚ ਹੋ ਗਈ।
ਹਾਂਜੀ, ਬਹੁਤ ਵਧੀਆ ਜੀ, ਬਹੁਤ ਵਧੀਆ।
ਚਲੋ ਜ਼ਿੰਦਗੀ ਵਧੀਆ ਗੁਜ਼ਰ ਰਹੀ ਆ। ਠੀਕ ਹੈ। ਕਾ ਡਿਊਟੀ ਕਿਹੜੇ ਮਹਿਕਮੇ 'ਚ ਕਰਤੀ, ਮਤਲਬ ਕਿਹੜੀ ਪੋਸਟ ਤੇ ਕੀਤੀ ਹੋਈ ਹੈ?
ਮੈਂ ਰੀਡਰ ਰਿਹਾ ਜੀ ਜਾਂ ਅਫਸਰਾਂ ਨਾਲ ਤੇ ਜਾਂ ਥਾਣੇ ਸਿਟੀ ਫਰੀਦਕੋਟ ਲੱਗਿਆ ਰਿਹਾ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ।
ਅੱਛਾ, ਸ਼ੌਂਕ ਫਿਰ ਆ ਮੱਝਾਂ ਦਾ, ਕੁੱਤਿਆਂ ਦਾ ਕਦੋਂ ਦਾ ਪਾਲਿਆ?
ਮੱਝਾਂ ਦਾ ਇੱਕ ਤਾਂ ਜੀ ਦੁੱਧ ਨਹੀਂ ਮਿਲਦਾ, ਆਪਾਂ ਨੂੰ ਸ਼ੌਂਕ ਸੀ ਬੱਚੇ ਦੀ ਸਿਹਤ ਵਧੀਆ ਹੋਵੇ, ਤੇ ਇੱਕ ਡੌਗਾਂ ਵਾਸਤੇ ਵੀ ਦੁੱਧ ਚਾਹੀਦਾ, ਕੁੱਤਿਆਂ ਦਾ ਸ਼ੌਂਕ ਆਪਾਂ ਨੂੰ।
ਜੀ ਜੀ। ਹਾਂ, ਕੁੱਤੇ ਕੁੱਤੇ ਵਾਹਵਾ ਰੱਖੀ ਬੜਾ ਗੱਦੀ ਗੁੱਦੀ ਹੈ ਕਿ ਇਹ ਕਦੋਂ ਤੋਂ ਸ਼ੌਂਕ ਪਾਲਿਆ ਫਿਰ ਬਾਈ?
ਹਾਂਜੀ, ਕੁੱਤੇ ਹੈਗੇ ਜੀ ਤਿੰਨ। ਇਹ ਤਾਂ ਸ਼ੁਰੂ ਤੋਂ ਹੀ ਆ ਜੀ, ਬਸ ਨਸਲਾਂ ਸਾਡੀਆਂ ਹੋਣੀ ਬਣੀਆਂ ਇੰਨਾ ਚਿਰ ਬਾਅਦ।
ਠੀਕ ਹੈ।
ਹਾਂਜੀ,
ਕਿੰਨੇ ਸਾਲ ਦੇ ਵਿੱਚ ਨਸਲ ਤਿਆਰ ਹੋ ਗਈ ਬਾਈ ਸਹੀ?
ਸਾਲ ਤਾਂ ਹੁਣ ਚਾਰ ਸਾਲ ਹੋ ਗਏ ਜੀ, ਹਜੇ ਤਾਂ ਅਸਲ ਸਾਡੇ ਸਹੀ ਨਸਲ ਹੁਣ ਆਈ ਸਾਡੇ ਕੋਲ।
ਠੀਕ ਹੈ, ਚਾਰ ਹੁਣ ਆਈ। ਤੇ ਮ- ਕਿੰਨੇ ਸਾਲ ਦੇ ਵਿੱਚ ਸ਼ੌਂਕ ਪਾਲਿਆ ਸੀ ਤੁਸੀਂ?
ਸ਼ੌਂਕ ਤਾਂ ਪਹਿਲਾਂ ਤਾਂ ਘਰੇ ਸੀਗਾ ਜੀ, ਬੱਚੇ ਮਾਂ ਬਾਪ ਰੱਖਣ ਨਹੀਂ ਸੀ ਦਿੰਦੇ।
ਜੀ
ਉਦੋਂ ਬਾਅਦ ਆਪ ਮੁੱਲ ਲਿਆਉਣ ਲੱਗ ਗਏ ਤੇ ਮੁੱਲ ਵੇਚਣ ਵੀ ਲੱਗ ਗਏ।
ਜੀ ਜੀ।
ਹਾਂਜੀ
ਫਿਰ ਹੁਣ ਕੁੱਤੇ ਕੁੱਤੇ ਵੇਚ ਵੀ ਦਿੰਦੇ ਆ, ਤੇ ਫਿਰ ਗੱਦੀ ਮੇਨ ਗੱਦੀ ਤੇ ਹੀ ਫੋਕਸ ਆ ਇਕੱਲਾ?
ਹਾਂਜੀ, ਬਹੁਤ ਵਧੀਆ। ਹਾਂਜੀ, ਹਾਂ, ਗੱਦੀ ਆ ਜੀ। ਹਾਂਜੀ, ਹਿਮਾਲੀਅਨ ਗੱਦੀ ਆ,
ਠੀਕ ਆ, ਠੀਕ। ਅੱਛਾ, ਇੱਕ ਬਿਜ਼ਨਸ ਤੌਰ ਤੇ ਜਾਣੀਏ ਤਾਂ ਕਿਵੇਂ ਆ ਕੀਤਾ ਇਹ ਬਾਈ?
ਬਹੁਤ ਵਧੀਆ ਜੀ।
ਬਹੁਤ ਵਧੀਆ।
ਹਾਂ, ਬਹੁਤ ਵਧੀਆ।
ਠੀਕ ਆ, ਵੀ ਮੰਨ ਲਓ ਬੱਚੇ ਬਰੀਡਿੰਗ ਤੇ ਕੰਮ ਕਰਕੇ ਫਾਇਦਾ,
ਹਾਂ, ਬਰੀਡਿੰਗ ਨਸਲਾਂ ਵਾਲੇ ਵਧੀਆ ਕੁੱਤੇ ਹੋਣ। ਹਾਂਜੀ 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 ਹਾਂਜੀ।
ਲੈਣ ਵਾਲੇ ਵੀ ਵਾਧੂ ਹੋਣਗੇ ਫਿਰ। ਫਿਰ ਹੁਣ ਤਾਂ ਨਾਮ ਬਾਈ ਦਾ ਪੂਰਾ ਹੋਣਾ ਬਾਈ,
ਫੋਨ ਹਰਿਆਣੇ ਚੋਂ, ਹਿਮਾਚਲ ਚੋਂ ਆਉਂਦੇ ਹੀ ਰਹਿੰਦੇ ਜੀ।
ਆਉਂਦੇ ਰਹਿੰਦੇ। ਠੀਕ ਆ।
ਹਾਂਜੀ।
ਅੱਛਾ, ਫਿਰ ਕੋਈ ਸ਼ੋਅ ਕਿੰਨੇ ਜਿੱਤ ਲਏ ਹੁਣ ਤੇ?
ਸ਼ੋ ਮੈਂ ਆਪਣੇ ਕੁੱਤੇ ਤਾਂ ਆਪ ਨਹੀਂ ਪਾਏ ਜੀ।
ਜੀ
ਇਹ ਆਪਣੇ ਕੁੱਤੇ ਦਾ ਬੱਚਾ ਜਿਹੜਾ, ਉਹ ਹੁਣ ਹਜੇ ਸਾਲ ਸਵਾ ਸਾਲ ਦਾ ਹੀ ਆ, ਉਹ ਤਿੰਨ ਸ਼ੋਅ ਜਿੱਤ ਗਿਆ ਜੀ।
ਜੀ ਜੀ। ਤਿੰਨ ਜਿੱਤ ਗਏ। ਉਹ ਕਿਹੜੇ ਪਿੰਡ ਦੇ ਵਿੱਚ ਇਸ ਟਾਈਮ?
ਪਹਿਲਾਂ ਬਰਨਾਲੇ ਜਿੱਤਿਆ ਜੀ, ਫਿਰ ਬਠਿੰਡੇ ਜਿੱਤਿਆ ਜੀ, ਫਿਰ ਹੁਣ ਮੋਗੇ ਜਿੱਤ ਗਿਆ ਜੀ।
ਜੀ ਜੀ ਜੀ। ਅੱਛਾ, ਤੇ ਇਹ ਤਾਂ ਫਿਰ ਹੋ ਗਿਆ ਆਪਣਾ ਕੁੱਤਿਆਂ ਦਾ ਸ਼ੌਂਕ ਹਨਾ।
ਹਾਂਜੀ ਹਾਂਜੀ
ਇੱਕ ਮੱਝ ਆਪਣੇ ਕੋਲੇ ਵਿਕਾਊ ਲਾਈ ਆ ਜਿਹੜੀ, ਤੇ ਇਹ ਕਿੰਨਵਾਂ ਸੂਆ ਸੂਈ ਆ ਬਾਈ?
ਹਾਂਜੀ ਹਾਂਜੀ। ਇਹ ਤੀਸਰੇ ਸੂਏ ਹੈ ਜੀ।
ਤੀਸਰੇ ਸੂਏ ਸੂਈ ਆ।
ਹਾਂਜੀ।
ਕਿੰਨੇ ਹੋ ਦਿਨ ਹੋ ਗਏ ਬਾਈ ਇਹਨੂੰ ਸੂਈ ਨੂੰ?
ਇਹ ਕੱਲ ਮੰਨ ਲਓ ਗੱਲ ਸਵੇਰ ਚਾਰ ਕੁ ਵਜੇ ਸੂਈ ਜੀ, ਪੈ ਗਈ ਜੀ ਐਨਕ ਮੁਕੰਮਲ।
ਚਾਰ ਵਜੇ ਜੇਰ ਜੋਰ ਪਾਤੀ। ਓਕੇ। ਅੱਛਾ, ਤੁਸੀਂ ਫਿਰ ਇਹ ਕਿੱਥੋਂ ਖਰੀਦੀ ਸੀਗੀ ਤੋਕੜ ਗੱਭਣ?
ਇਹ ਆਪਾਂ ਹਰਿਆਣੇ ਚੋਂ ਮੁਕਤਸਰ ਦੇ ਬੰਦੇ ਸੀਗੇ ਜੀ, ਆਪਣੇ ਯਾਰ ਦੋਸਤ, ਉਹਨਾਂ ਦੇ ਨਾਲ ਜਾ ਕੇ ਖਰੀਦੀ ਸੀ ਇਹ।
ਜੀ? ਹਰਿਆਣੇ ਚੋਂ ਲਾ ਕੇ ਆਪ ਜਾ ਕੇ, ਤੇ ਨਾਲ ਆ ਕੱਟੀ ਵੀ ਇਸੇ ਦੀ ਸੀ ਪਿਛਲੇ ਸੂਏ ਦੀ?
ਹਾਂਜੀ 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 ਉਹ ਇਹਦੇ ਨਾਲ ਨਹੀਂ, ਉਦੋਂ ਵੀ ਪਿਛਲੇ ਸੂਏ ਦੀ ਹੈ, ਇਹ ਪਹਿਲੇ ਸੂਏ ਦੀ ਹੈ ਜੀ।
ਠੀਕ ਆ ਬਾਈ, ਇਹ ਉਦੋਂ ਵੀ ਪਿਛਲੇ ਸੂਏ ਦੀ ਆ, ਪਹਿਲੇ ਸੂਏ ਦੀ।
ਹਾਂਜੀ
ਅੱਛਾ ਬਾਈ, ਫਿਰ ਇੱਕ ਮੱਝ ਆ ਹੁਣ, ਇਹਦਾ ਦੁੱਧ ਦਾ ਰਿਕਾਰਡ ਕੀ ਦੱਸਿਆ?
ਹਾਂਜੀ ਆਪਾਂ ਨੂੰ ਤਾਂ ਉਹਨਾਂ ਨੇ ਉੱਨੀ ਕਿਲੋ ਦਾ ਦੱਸਿਆ ਜੀ।
ਉੱਨੀ ਕਿਲੋ ਦੁੱਧ ਦਾ ਰਿਕਾਰਡ।
ਹਾਂ, ਗਾ ਅੱਗੇ ਸੇਵਾ ਦੀ ਗੱਲ ਆ ਜੀ।
ਹਾਂ, ਵੱਡੀ ਵੱਡੀ ਬਹੁਤ ਆ ਮੈਂ ਹਨਾ।
ਵੱਡੀ ਤਾਂ ਹੀ ਆ ਜੀ, ਇੱਥੇ ਨਾ ਸ਼ਹਿਰਾਂ ਦੇ ਵਿੱਚ ਭੀੜਾ ਥਾਂ, ਬਸ ਮੈਨੂੰ ਤਾਂ ਐਂ ਲੱਗਦਾ ਵੀ ਬਾਹਲੀ ਵੱਡੀ ਨਹੀਂ।
ਹੂੰ ਹਾਂ, ਜਿਵੇਂ ਹੁਣ ਬਾਈ ਮੈਂ ਚੰਦੀ ਚੁੰਦੀਗੜ੍ਹ ਦੇ ਬੰਦੇ ਛੋਟੀ ਝੋਟੀ ਵੱਧ ਲੈ ਕੇ ਖੁਸ਼, ਫਿਰ ਉਹਨਾਂ ਨੂੰ ਇਹ ਦਿੱਕਤ ਹੀ ਆ, ਉਹ ਤਾਂ ਹੀ ਛੋਟੀ ਲੈਂਦੇ ਆ।
ਹਾਂਜੀ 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 ਹਾਂਜੀ
ਮੈਂ ਹੁਣ ਸਮਝਿਆ ਇਹ ਗੱਲ ਵੀ ਉਹਨਾਂ ਦੇ ਥਾਂ ਥੋੜੇ ਛੋਟੀ ਝੋਟੀ ਛੋਟੀ ਬੁੱਕਲ ਦੇ ਵਿੱਚ।
ਇਸ ਮੈਚ ਤੋਂ ਤਾਂ ਮੁੜਿਆ ਨਹੀਂ ਜਾਂਦਾ ਇੰਨੇ ਥਾਂ 'ਚ ਮੇਰੇ ਹਿਸਾਬ।
ਹੂੰ ਕਰਮ ਵਾਲੀ ਦੀ ਬੇਲ ਬਾਡੀ ਬਹੁਤ ਆ ਬਈ, ਉੱਚੀ ਲੰਮੀ ਬਹੁਤ।
ਹਾਂਜੀ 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 ਹਾਂਜੀ
ਅੱਛਾ ਬਾਈ, ਦੁੱਧ ਉਦੋਂ ਕਿੰਨੇ ਮਹੀਨਿਆਂ ਦੀ ਗੱਭਣ ਥੱਲੋਂ ਕਿੰਨਾ ਚੋਂਦਾ ਰਿਹਾ
ਆਪਾਂ ਪੰਜ ਮਹੀਨੇ ਦੀ ਲਿਆਂਦੀ ਸੀ ਗੱਭਣ ਜੀ, ਉਦੋਂ ਤਿੰਨ ਕਿਲੋ ਸਾਢੇ ਤਿੰਨ ਕਿਲੋ ਉਸ ਵੇਲੇ, ਤਿੰਨ ਸਾਢੇ ਤਿੰਨ ਕਿਲੋ ਉਸ ਵੇਲੇ।
ਜੀ? ਛੇ ਸੱਤ ਕਿਲੋ ਦੁੱਧ ਆਪਾਂ ਚੋਂਦੇ ਰਹੇ ਆ।
ਹਾਂਜੀ ਹਾਂਜੀ
ਠੀਕ ਆ। ਅੱਛਾ, ਤੇ ਡਰਾਈ ਫਿਰ ਜਦੋਂ ਦੁੱਧ ਭੱਜੀ ਉਦੋਂ ਕਿੰਨੇ?
ਡਰਾਈ ਢਾਈ ਕੁ ਮਹੀਨੇ ਪਹਿਲਾਂ ਜੀ। ਹਾਂਜੀ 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 ਹਾਂਜੀ
ਢਾਈ ਕੁ ਮਹੀਨੇ ਪਹਿਲਾਂ ਭੱਜੀ। ਤੇ ਬੱਚਾ ਵੀ ਸੀ ਇਹਦੇ ਨਾਲ ਕਿ ਪਹਾੜੇ ਦੀ ਮਿਲਦੀ ਰਹੀ?
ਨਹੀਂ ਨਹੀਂ ਉਦੋਂ ਪਹਾੜੇ ਤੇ ਉਹਨਾਂ ਨੇ ਬੱਚਾ ਦਿੱਤਾ ਨਹੀਂ ਜੀ, ਨਾਲ ਕੱਟੀ ਉਹ ਸੀ, ਉਹ ਨਹੀਂ ਦਿੱਤੀ। ਫਿਰ ਅਸੀਂ ਪਹਿਲੇ ਸੂਏ ਦੀ ਕੱਟੀ ਲਿਆਂਦੀ ਹੈ ਜੀ।
ਉਹ ਕੱਟੀ ਰੱਖ ਲਈ। ਠੀਕ ਆ ਬਾਈ।
ਹਾਂਜੀ
ਅੱਛਾ, ਉਹਨਾਂ ਨੇ ਉੱਨੀ ਕਿਲੋ ਦਾ ਰਿਕਾਰਡ ਦੱਸਿਆ, ਜੇ ਆਪਾਂ ਅੱਜ ਸੋਚਦੇ ਹਾਂ ਜਿਸ ਹਿਸਾਬ ਦੇ ਇਹਦਾ ਤੋਕੜ ਦਾ ਦੁੱਧ ਸੀ, ਆਪਾਂ ਪੰਦਰਾਂ ਚੌਦਾਂ ਹੀ ਮੰਨ ਲਈਏ ਹਨਾ।
ਉਹ ਇਹ ਸੇਵਾ ਦੀ ਗੱਲ ਆ ਜੀ, ਵੇਖੋ ਹੁਣ ਪਰਮਾਤਮਾ ਵੱਲੋਂ ਕਿੰਨਾ ਹੋਇਆ।
ਹਾਂ, ਇਹ ਤਾਂ ਗੱਲ ਹੈਗੀ, ਖੁਰਲੀ ਚ ਆ ਦੁੱਧ ਤਾਂ ਬਾਈ।
ਹਾਂਜੀ ਹਾਂਜੀ ਹਾਂਜੀ
ਹੂੰ ਅੱਛਾ, ਤੂੰ ਤੀਜਾ ਸੂਆ ਸੂਈ ਆ ਬਾਈ?
ਤੀਜਾ ਸੂਆ ਸੀ
ਠੀਕ ਆ। ਲੇਵੇ ਦੀ ਧੱਕ ਥੋੜੀ ਜਿਹੀ ਗਾਂਹ ਨੂੰ ਰੱਖ ਗਈ ਇਹ ਵੀ ਹਨਾ।
ਬਸ ਆਈ ਆ ਜੀ, ਪਰਮਾਤਮਾ ਤੁਹਾਡੇ ਸਾਹਮਣੇ
ਤਿਆਰੀ ਮਨ ਜੀ, ਰਾਸ਼ਨ ਪਾਣੀ ਤਾਂ ਚੰਗਾ ਚਾਰਿਆ ਹੋਇਆ।
ਪੂਰਾ ਜੀ ਫੁੱਲ ਤੁਹਾਡੇ ਸਾਹਮਣੇ ਸਿਹਤ ਇਹਦੀ। ਹਾਂਜੀ
ਹੂੰ ਵੀ ਮੰਨ ਲਾ ਲੇਵੇ ਵਾਲੇ ਪੱਖ ਤੋਂ ਥੋੜੀ ਜਿਹੀ ਆਪਾਂ ਕਹਿ ਸਕਦੇ ਹਾਂ ਉਂਝ ਮੈਂ ਚੰਗੀ ਆ ਬਾਈ।
ਹਾਂਜੀ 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 ਤੇ ਵੈਸੇ ਹਾਂ ਸੀਲ ਆ ਜੀ, ਭਾਵੇਂ ਜਿਵੇਂ ਮਰਜ਼ੀ ਖੜੇ ਰਹੋ ਥੱਲੇ, ਪੋਲੀ ਵੀ ਬਹੁਤ ਆ।
ਦੁੱਧ ਦੇ ਦੂਗੀ ਮੈਂ ਚੌਦਾਂ ਪੰਦਰਾਂ ਕਿਲੋ। ਹੂੰ ਚਵਾਈ ਚਵਾਈ ਚੰਗੀ ਆ, ਪੋਲੀ ਵੀ ਬਹੁਤ ਆ।
ਹਾਂਜੀ
ਅੱਛਾ ਬਾਈ, ਰੇਟ ਫਿਰ ਕੀ ਤੈਅ ਕੀਤਾ ਹੁਣ?
ਡੇਟ ਜੀ ਡੇਢ ਲੱਖ ਆ ਜੀ,
ਡੇਢ ਲੱਖ, ਲਾਡ ਪਿਆਰ ਥੋੜਾ ਬਹੁਤਾ
ਉਹ ਕਰ ਲਾਂਗੇ ਜੀ ਮੌਕੇ ਤੇ ਜੇ।
ਠੀਕ ਹੈ। ਕੱਢੀਏ ਬਾਹਰੋਂ, ਤੋਰ ਦਈਏ ਮਾੜੀ ਜੀ, ਖੋਲ ਦਿਓ, ਇੱਥੇ ਹੀ ਗੇੜਾ ਕਢਾ ਦਿਓ ਮਾੜਾ ਜਿਹਾ, ਕੋਈ ਗੱਲ ਨਹੀਂ, ਭਾਵੇਂ ਥਾਂ ਥੋੜਾ ਹੀ ਆ ਬਾਈ ਦਾ।
ਹਾਂ ਤੋਰ ਲੈਂਦੇ ਜੀ, ਤੋਰ ਲੈ, ਕੋਈ ਨਹੀਂ ਤੋਰ ਲੈਂਦੇ, ਕੋਈ ਨਹੀਂ।
ਲੈ ਮਿੱਤਰੋ, ਇੱਕ ਗੱਲ ਤੁਹਾਨੂੰ ਦੱਸ ਦੇਵਾਂ ਵੀ ਉਨਾਹਠ ਗਿਆਰਾਂ ਟਰੈਕਟਰ ਸਮਝ ਕੇ ਖਰੀਦਿਆ ਜੇ ਇਹਨੂੰ, ਛੋਟੀ ਮੈਂ ਨਾ ਕੋਈ ਆਸ਼ਾ ਸਵਰਾਜ ਨਾ ਸੋਚ ਲਿਓ ਇਹਨੂੰ, ਪੈਂਤੀ ਪੁੰਤੀ ਗਿਆਰਾਂ ਜਾਂ ਉਨਾਹਠ ਗਿਆਰਾਂ ਜਿੱਡੀ ਆ ਕਰਮ ਵਾਲੀ, ਪੂਰੀ ਵੱਡੀ ਬਾਡੀ ਪੂਰੀ ਬੰਨ ਦਿਓ ਬਸ ਇੱਥੇ। ਖੁੱਲੀ ਡੁੱਲੀ ਮੈਂ ਆ ਜਮਾ, ਮੰਨ ਲਾ ਕਹਿਣ ਤੋਂ ਭਾਵ ਬਾਡੀ ਸਟਰਕਚਰ ਵਾਲੇ ਪੱਖ ਤੋਂ ਵੀ ਪੂਰੀ ਮਜ਼ਬੂਤ ਆ। ਕੱਟਾ ਇਹਦੇ ਮਗਰ ਆ ਆ ਜਿਹੜਾ। ਅੱਛਾ, ਆਹ ਕੱਟਾ ਆ ਗਿਆ ਇਹਦੇ ਮਗਰ ਹਨਾ ਜੀ, ਤੇ ਚਵਾਈ ਚੂਈ ਦੀ ਨਰਮ ਹੋ ਕੇ ਸੀਲ ਆ ਉਹਦੀ ਚੋਣ ਚਾਣ।
ਹਾਂਜੀ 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 ਬਹੁਤ ਜ਼ਿਆਦਾ ਜੀ।
ਠੀਕ ਆ।
ਹਾਂਜੀ ਹਾਂਜੀ
ਤੇ ਡੇਢ ਲੱਖ ਚ ਮਾਨਤਾਨ ਆਪਾਂ ਕਰ ਦਿਆਂਗੇ ਹਨਾ ਜੀ।
ਹਾਂਜੀ ਹਾਂਜੀ ਤੁਹਾਡੇ ਸਾਹਮਣੇ ਹੀ ਹੈ ਤਾਂ ਮੈਂ ਦੱਸੇ।
ਤੇ ਨਹੀਂ, ਵੱਡੀ ਵੱਡੀ ਵੀ ਬਹੁਤ ਬਾਈ ਨੇ ਚੰਗੀ ਕੀਮਤ ਤੇ ਖਰੀਦੀ ਆ, ਕੋਈ ਬਚਾਉਣ ਬਚਾਉਣ ਵਾਲਾ ਤਾਂ ਹੈ ਨਹੀਂ ਇਹਦੇ ਵਿੱਚ।
ਹਾਂਜੀ ਹਾਂਜੀ
ਐ ਹੋ ਗਿਆ ਜੀ, ਬਾਈ ਨੇ ਜਿਹੜੀ ਉਮੀਦ ਤੇ ਲਈ ਸੀ ਉਹ ਉਮੀਦ ਤੇ ਖਰੀ ਨਹੀਂ ਉਤਰੀ, ਆਪਾਂ ਸਿੱਧੀ ਗੱਲ ਕਹਿ ਦਿੰਦੇ ਆ, ਕਿਉਂਕਿ ਜੇ ਖਰੀ ਉਤਰੀ ਹੁੰਦੀ ਤਾਂ ਫਿਰ ਮੈਂ ਟਿਕਾਣੇ ਤੇ ਤਿਆਰ ਹੁੰਦੀ, ਜਿੱਡੀ ਮੈਂ ਦੀ ਬਾਡੀ ਸੀ, ਜਿੱਡੀ ਮੈਂ ਦੀ ਬਣਤਰ ਸੀ। ਪਰ ਦੁੱਧ ਦਾ ਕੋਈ ਪਤਾ ਨਹੀਂ ਬਾਈ, ਕਿਉਂਕਿ ਇਹਦਾ ਜਾਤ ਆ ਜਿਹੜੀ ਇਹਦੇ ਵਿੱਚ ਨਸਲ ਆ, ਉਹ ਮੈਂ ਦੀ ਅਗਵਾਈ ਭਰਦੀ ਆ, ਦੁੱਧੋਂ ਚੱਲ ਪਈ ਦਾ ਟਿਕਾਣੇ ਤੀਰ ਪੂਰਾ ਲਾ ਜੂਗੀ। ਅੱਛਾ ਬਾਈ, ਨੰਬਰ ਆਪਣਾ ਕਿੰਨਾ ਵਾ ਜੀ?
ਮੇਰਾ ਪਝੱਤਰ ਦੋ ਸੌ ਸੱਤਰ ਜੀ ਬਾਈ ਇੱਕ ਸੌ ਇੱਕੀ।
ਜੀ ਇੱਕ ਵਾਰੀ ਹੋਰ ਬੋਲ ਦਈਏ ਜੀ।
ਪਝੱਤਰ ਦੋ ਸੌ ਸੱਤਰ ਬਾਈ ਇੱਕ ਸੌ ਇੱਕੀ।
ਜੀ। ਠੀਕ ਹੈ, ਇਸ ਨੰਬਰ ਤੇ ਕਰ ਲਈਏ ਬਾਈ ਨਾਲ ਗੱਲਬਾਤ।
ਹਾਂਜੀ ਹਾਂਜੀ ਹਾਂਜੀ।
ਗੱਲਬਾਤ ਲਈ ਆਪਾਂ ਨੰਬਰ ਬਾਈ ਦਾ ਲੈਤਾ ਵਾ ਤੇ ਫਰੀਦਕੋਟ ਸ਼ਹਿਰ ਦੇ ਵਿੱਚ ਇਸ ਟਾਈਮ ਮੌਜੂਦ ਆ ਤੇ ਫਰੀਦਕੋਟ ਤੋਂ ਚਹਿਲ ਰੋਡ ਦੇ ਉੱਤੇ ਬਾਬਾ ਫਰੀਦ ਐਵੀਨਿਊ ਕਲੋਨੀ ਹੈ ਨਾ ਜੀ?
ਹਾਂਜੀ ਹਾਂਜੀ।
ਬਾਬਾ ਫਰੀਦ ਐਵੀਨਿਊ ਕਲੋਨੀ ਤੇ ਮਿੱਤਰੋ ਕਲੋਨੀ ਦਾ ਐਡਰੈਸ ਵੀ ਦੱਸ ਦਵਾਂ, ਜਦੋਂ ਤੁਸੀਂ ਪੁਲ ਵਾਲੇ ਪਾਸਿਓਂ ਆ ਕੇ ਫਰੀਦਕੋਟ ਦੇ ਵਿੱਚ ਐਂਟਰੀ ਕਰਨੀ ਹੈ ਨਾ, ਤੇ ਤੁਹਾਨੂੰ ਮਿੱਤਰੋ ਇੱਕ ਮੰਨ ਲਓ ਡੀਲਰਸ਼ਿਪ ਵਾਲੀ ਦੁਕਾਨ ਮਿਲੂਗੀ, ਗੱਡੀਆਂ ਖੜੀਆਂ ਹੁੰਦੀਆਂ ਬਾਹਰ, ਆਈ ਟੈਨ ਗੱਡੀ ਖੜੀ ਹੋਈ ਆ ਵਾਹਵਾ ਚਿਰ ਦੀ ਉੱਥੇ, ਤੂੰ ਆਈ ਟੈਨ ਗੱਡੀ ਦੇ ਨਾਲ ਹੀ ਐ ਮੁੜਦੀ ਆ। ਗੱਲਬਾਤ ਲਈ ਨੰਬਰ ਸਕਰੀਨ ਦੇ ਉੱਤੇ ਆ, ਸ਼ਹਿਰ ਸ਼ਹਿਰ ਫਰੀਦਕੋਟ।